ਦਰਸ਼ਕੋ, ਸਰਕਾਰਾਂ ਵੱਲੋਂ ਪੰਚਾਇਤੀ ਚੋਣਾਂ ਵਿੱਚ ਔਰਤਾਂ ਨੂੰ ਵੀ ਉਮੀਦਵਾਰ ਬਣਾਇਆ ਜਾਂਦਾ ਹੈ, ਪਰ ਜ਼ਿਆਦਾਤਰ ਜੋ ਉਮੀਦਵਾਰ ਔਰਤਾਂ ਸਰਪੰਚ ਬਣਦੀਆਂ ਨੇ, ਉਹਨਾਂ ਦੇ ਪਤੀ ਹੀ ਜ਼ਿਆਦਾ ਕੰਮ ਕਰਦੇ ਨੇ। ਪੰਜਗਰਾਈਂ ਖੁਰਦ ਦੀ ਇੱਕ ਔਰਤ ਜੋ ਉਮੀਦਵਾਰ ਵਜੋਂ ਖੜ੍ਹੀ ਹੈ, ਉਸ ਦੇ ਵਿਚਾਰ ਜਾਣਦੇ ਹਾਂ ਆਪਾਂ, ਕੀ ਕਹਿਣਾ ਚਾਹ ਰਹੀ ਹੈ।
ਸਾਰੇ ਹੀ ਭੈਣਾਂ ਅਤੇ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ। ਪੰਚਾਇਤ ਨੂੰ ਵੀ ਮੇਰੇ ਵੱਲੋਂ ਜੀ ਸਤਿ ਸ੍ਰੀ ਅਕਾਲ। ਜੇਕਰ ਮੈਨੂੰ ਮੇਰਾ ਨਗਰ ਇਹ ਸੇਵਾ ਕਰਨ ਦਾ ਮੌਕਾ ਦਿੰਦਾ ਹੈ, ਤਾਂ ਮੈਂ ਅੱਗੇ ਹੋ ਕੇ ਭੈਣਾਂ ਦੇ ਨਿੱਜੀ ਮਸਲੇ ਘਰੇ ਹੀ ਸੁਲਝਾਉਣ ਦੀ ਕੋਸ਼ਿਸ਼ ਕਰੂੰਗੀ ਜੀ। ਹੋਰ ਚਾਰ ਮੈਂਬਰ ਜੀ ਲੇਡੀਜ਼ ਮੇਰੇ ਨਾਲ ਹੋਣਗੀਆਂ ਜੀ ਤੇ ਸਾਡੀ ਪੰਜਾਂ ਦੀ ਟੀਮ ਬਣੂਗੀ ਜੀ ਤੇ ਅਸੀਂ ਜੋ ਵੀ ਲੇਡੀਜ਼ ਦੇ ਮਸਲੇ ਹੋਣਗੇ, ਅੱਗੇ ਹੋ ਕੇ ਹੱਲ ਕਰਾਂਗੇ ਜੀ।
ਮੈਂ ਸਾਬਕਾ ਸਰਪੰਚ ਬਲਦੇਵ ਸਿੰਘ, ਪਿੰਡ ਪੰਜਗਰਾਈਂ ਖੁਰਦ ਤੋਂ ਬੋਲ ਰਿਹਾ। ਸਭ ਤੋਂ ਪਹਿਲਾਂ ਤਾਂ ਅਸੀਂ ਇਹ ਜੋ ਆਪਾਂ ਗੁਰਪ੍ਰੀਤ ਉਮੀਦਵਾਰ ਸਾਡੇ ਸਰਪੰਚ ਇੱਥੋਂ ਦੇ ਪਿੰਡ ਦੇ ਪੰਜਗਰਾਈਂ ਦੇ ਬਣ ਰਹੇ ਨੇ, ਤੇ ਇਹਨਾਂ ਨੂੰ ਇਹੀ ਬੇਨਤੀ ਕਰਦਾ ਕਿ ਭਾਈ ਸਾਹਿਬ ਗੁਰਜੰਟ ਸਿੰਘ ਜੀ ਨੇ, ਇਹਨਾਂ ਦੇ ਜੋ ਹਸਬੈਂਡ ਨੇ, ਮੇਰੇ ਨਾਲ ਉਹ ਮੈਂਬਰ ਰਹੇ ਨੇ, ਬਹੁਤ ਹੀ ਇਮਾਨਦਾਰੀ ਦੇ ਨਾਲ ਜਿਸ ਤਰ੍ਹਾਂ ਇਹਨਾਂ ਨੇ ਮੇਰੇ ਨਾਲ ਕੰਮ ਕੀਤਾ ਪਿਛਲੇ ਸਾਲਾਂ 'ਚ, ਤੇ ਉਸ ਤੋਂ ਵੀ ਵੱਧ ਇਹਨਾਂ ਨੂੰ ਮੈਂ ਅਰਜ਼ ਕਰਾਂਗਾ ਵੀ ਵੱਧ ਤੋਂ ਵੱਧ, ਇਸ ਤੋਂ ਵੀ ਵੱਧ ਕਰਕੇ ਪਿੰਡ ਨੂੰ ਇੱਕ ਤਰੱਕੀਆਂ ਤੇ ਲਿਜਾਵੇ। ਹਰ ਇੱਕ ਸਰਪੰਚ ਸੋਚਦਾ ਹੈ ਕਿ ਮੈਂ ਆਹ ਕਰਨਾ, ਆਹ ਕਰਨਾ, ਪਰ ਇਹਨਾਂ ਨੂੰ ਅਸੀਂ ਇਹੀ ਉਮੀਦ ਰੱਖਦੇ ਹਾਂ ਕਿ ਦੂਜਿਆਂ ਨਾਲੋਂ ਇੱਕ ਵੱਖਰੀ ਸੋਚ ਲੈ ਕੇ ਪਿੰਡ ਨੂੰ ਉਚਾਈਆਂ ਤੇ ਪਹੁੰਚਾਵੇ। ਇਹੀ ਇੰਨਾ ਕੁਝ ਬੋਲਦਾ ਹੋਇਆ ਖਿਮਾ ਦਾ ਜਾਚਕ।
ਪਹਿਲਾਂ ਤਾਂ ਮੈਂ ਸਾਰੇ ਨਗਰ ਨਿਵਾਸੀਆਂ ਦਾ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਸਾਨੂੰ ਉਮੀਦਵਾਰ ਬਣਾਇਆ ਸਰਪੰਚੀ ਦੀ ਚੋਣ ਵਾਸਤੇ। ਜਿਹੜੇ ਮੇਰੇ ਪਿੰਡ ਦੇ ਕੰਮ ਕਰਨ ਵਾਸਤੇ ਆ, ਉਹ ਸਭ ਤੋਂ ਪਹਿਲਾਂ ਹੱਦ ਤੇ ਬੱਸ ਸਟੈਂਡ ਤੇ ਜੋ ਹਾਈ ਸਕੂਲ ਆ, ਉਸ ਨੂੰ ਅਪਗ੍ਰੇਡ ਕਰਾ ਕੇ ਪਲੱਸ 2 ਦਾ ਬਣਾਉਣਾ, ਡਿਸਪੈਂਸਰੀ ਨੂੰ ਅਪਗ੍ਰੇਡ ਕਰਾ ਕੇ ਉਸ ਦੇ ਸਿਹਤ ਸਹੂਲਤਾਂ ਦਾ ਪ੍ਰਬੰਧ ਕਰਨਾ। ਤੇ ਇੱਕ ਸਾਡੇ ਬਹੁਤ ਵੱਡੀ ਸਮੱਸਿਆ ਬਿਜਲੀ ਦੀ ਆਉਂਦੀ ਹੈ, ਜਦੋਂ ਹਨੇਰੀ ਮੀਂਹ ਆਉਂਦਾ, ਉਸ ਦੀ 24-24 ਘੰਟੇ ਬਿਜਲੀ ਨਹੀਂ ਆਉਂਦੀ। ਉਹ ਕਰਮਚਾਰੀਆਂ ਨਾਲ ਮਿਲ ਕੇ ਉਸ ਦਾ ਹੱਲ ਕਰਾਂਗੇ। ਬਾਕੀ ਇੱਕ ਜੋ ਸਾਡੇ ਪਿੰਡ ਦੇ ਕਈ ਘਰਾਂ ਉੱਤੋਂ ਦੀ 11 ਕੇਵੀ ਤਾਰਾਂ ਲੰਘਦੀਆਂ, ਉਸ ਦਾ ਵੀ ਖਾਸ ਪ੍ਰਬੰਧ ਕਰਾਂਗੇ, ਕਿਉਂਕਿ ਕੇਬਲ ਤਾਰ ਪਵਾ ਕੇ ਉਹ ਜੋ ਕੋਈ ਇੱਕ ਖਤਰੇ ਤੋਂ ਉਸ ਨੂੰ ਬਚਾਇਆ ਜਾ ਸਕੇ। ਬਾਕੀ ਗਰੀਬ ਧੀਆਂ ਦੇ ਜਦੋਂ ਕੋਈ ਆਨੰਦ ਕਾਰਜ ਹੋਊਗਾ, 5100 ਸ਼ਗਨ ਸਕੀਮ ਮੈਂ ਆਪਦੇ ਵੱਲੋਂ ਦਿਆ ਕਰੂੰਗਾ। ਬਾਕੀ ਖੇਡ ਸਟੇਡੀਅਮ ਆ ਜੋ ਸਟਰੀਟ ਲਾਈਟਾਂ ਨਾਲ ਲੈਸ ਕਰਕੇ ਨੌਜਵਾਨਾਂ ਦੇ ਸਪੁਰਦ ਕੀਤਾ ਜਾਊਗਾ। ਬਾਕੀ ਜੀ ਇੱਕ ਸਾਡੇ ਬਹੁਤ ਸਮੱਸਿਆ ਆਉਂਦੀ, ਜਦੋਂ ਕੋਈ ਪਸ਼ੂ ਬਿਮਾਰ ਹੁੰਦਾ, ਸਾਨੂੰ ਦੂਰ ਦੂਰ ਤੱਕ ਜਾਣਾ ਪੈਂਦਾ, ਪਸ਼ੂਆਂ ਦੇ ਹਸਪਤਾਲ ਦਾ ਪ੍ਰਬੰਧ ਕਰਾਂਗੇ। ਬਾਕੀ ਜੋ ਸਰਪੰਚੀ ਦੀ ਚੋਣ ਆ, ਮੇਰੀ ਵਾਈਫ ਗੁਰਪ੍ਰੀਤ ਕੌਰ ਚੋਣ ਲੜ ਰਹੇ ਆ। ਜੋ ਵੀ ਕੋਈ ਮੈਨੂੰ ਪਿੰਡ ਮੌਕਾ ਦਿੰਦਾ ਸਾਨੂੰ, ਤਾਂ ਉਹ ਗੁਰਪ੍ਰੀਤ ਕੌਰ ਖੁਦ ਆਪ ਜਾ ਕੇ ਮਸਲੇ ਹੱਲ ਕਰੂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਜੋ ਅਸੀਂ ਉਮੀਦਵਾਰ ਚੁਣਿਆ ਹੈ, ਅਸੀਂ ਵੱਧ ਤੋਂ ਵੱਧ ਉਹ ਤੋਂ ਕੰਮ ਕਰਾਵਾਂਗੇ। ਜਿਹੜੇ ਉਹਦੇ ਨਾਲ ਮੈਂਬਰ ਆ, ਸਭ ਨਾਲ ਜੋੜ ਮੇਲ ਹੋ ਕੇ ਪਿੰਡ ਦਾ ਸੁਧਾਰ ਬਣਾਵਾਂਗੇ। ਜਿੰਨਾ ਵੀ ਹੋ ਸਕਦਾ ਵੱਧ ਤੋਂ ਵੱਧ ਕਰਾਂਗੇ।
ਸਭ ਤੋਂ ਪਹਿਲਾਂ ਜੋ Charcha Punjab ਮੀਡੀਆ ਆਪਣੇ ਵਿਚਕਾਰ ਪਹੁੰਚਿਆ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਸੋ ਜੇ ਸਾਰਾ ਨਗਰ ਜੇ ਗੁਰਪ੍ਰੀਤ ਕੌਰ ਨੂੰ ਇਹ ਜ਼ਿੰਮੇਵਾਰੀ ਸੌਂਪਦਾ ਤੇ ਅਸੀਂ ਉਹਨਾਂ ਤੋਂ ਇਹ ਉਮੀਦ ਕਰਦੇ ਹਾਂ ਕਿ ਉਹ ਜਿੰਨੇ ਵੀ ਨੌਜਵਾਨ ਖੜ੍ਹੇ ਨੇ, ਇਹਨਾਂ ਨੂੰ ਜੇ ਨਸ਼ਿਆਂ ਤੋਂ ਦੂਰ ਰੱਖਿਆ ਜਾ ਸਕਦਾ ਤਾਂ ਉਹ ਆ ਖੇਡਾਂ ਦੇ ਨਾਲ। ਸੋ ਅਸੀਂ ਇਹ ਇਹਨਾਂ ਤੋਂ ਉਮੀਦ ਕਰਦੇ ਹਾਂ ਕਿ ਇਹ ਖੇਡਾਂ ਨੂੰ ਉਚੇਰੇ ਪੱਧਰ 'ਤੇ ਲਿਆਉਣ ਲਈ ਜਿਹੜਾ ਖੇਡ ਸਟੇਡੀਅਮ ਆ ਉਹਨੂੰ ਵਧੀਆ ਬਣਾਉਣਗੇ। ਦੂਜੇ ਨੰਬਰ 'ਤੇ ਆ ਜਾਂਦੇ ਆ ਜੀ ਆਪਣੀ ਹੈਲਥ, ਹੈ ਨਾ, ਜਿਹੜਾ ਆਪਣੇ ਪਿੰਡ ਡਿਸਪੈਂਸਰੀ ਆ ਉਹ ਬਹੁਤ ਵਧੀਆ ਚੱਲ ਰਹੀ ਆ, ਪਰ ਅਸੀਂ ਸੋਚਦੇ ਹਾਂ ਵੀ ਜਿਵੇਂ ਸਾਨੂੰ ਸ਼ਹਿਰ ਕਈ ਦਵਾਈਆਂ ਲੈਣ ਲਈ ਜਾਣਾ ਪੈਂਦਾ ਅਤੇ ਅਸੀਂ ਪੰਚਾਇਤ ਜਿਹੜੀ ਨਵੀਂ ਬਣਨੀ ਆ, ਅਸੀਂ ਉਹਨਾਂ ਤੋਂ ਇਹ ਉਮੀਦ ਕਰਦੇ ਹਾਂ ਕਿ ਜੇ ਉਹ ਇਹ ਕਾਰਜਕਾਲ ਨੂੰ ਸਾਂਭਦੇ ਆ ਅਤੇ ਜਿਹੜਾ ਸਿਹਤ ਦਾ ਧਿਆਨ ਰੱਖਦੇ ਹੋਏ ਸਾਰੇ ਪਿੰਡ ਵਾਸੀਆਂ ਦਾ ਵੀ ਉਹ ਜਿਹੜੀ ਡਿਸਪੈਂਸਰੀ ਆ ਉਹਨੂੰ ਇਹ ਅਪਗ੍ਰੇਡ ਕਰਾਉਣਗੇ। ਸੋ ਅਸੀਂ ਇਹੀ ਇਹਨਾਂ ਤੋਂ ਉਮੀਦ ਕਰਦੇ ਹਾਂ ਕਿ ਜੇ ਗੁਰਪ੍ਰੀਤ ਕੌਰ ਨੂੰ ਆਪਣਾ ਨਗਰ ਆ ਜਿਹੜਾ ਉਹ ਇਹ ਸੇਵਾ ਦਿੰਦਾ ਤੇ ਉਹ ਆਪਣੀਆਂ ਉਮੀਦਾਂ 'ਤੇ ਖਰੇ ਉਤਰਨਗੇ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਹ ਜਿਹੜੀ ਬੀਬੀ ਚੁਣੀ ਗਈ ਆ, ਇਹ ਅਸੀਂ ਇਹ ਸੋਝਵਾਨ ਚੁਣੀ ਆ। ਅਸੀਂ 5 ਸਾਲ ਅੱਗੇ ਮੈਂਬਰ ਇਕੱਠੇ ਰਹੇ। ਮੈਂ ਰਣਜੀਤ ਕੌਰ ਸਾਬਕਾ ਮੈਂਬਰ ਬੋਲਦੀ ਹਾਂ। ਇਹ ਕੰਮ ਵਧੀਆ ਕਰਨਗੇ। ਜਿਹੜੇ ਉਹਨਾਂ ਦੇ ਨਾਲ ਮੈਂਬਰ ਆ, ਸਾਰੇ ਆਪ ਜਾ ਕੇ ਬੀਬੀਆਂ ਦਾ, ਕੁੜੀਆਂ ਆਪਦਾ ਝਗੜਾ ਨਿਬੇੜਿਆ ਕਰਨਗੇ, ਖੁਦ ਜਾਣਗੇ। ਸੋਝਵਾਨ ਕਰਕੇ ਅਸੀਂ ਇਹ ਚੁਣੇ ਗਏ ਆ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਹੁਤ ਹੀ ਸਤਿਕਾਰਯੋਗ ਪਹਿਲਾਂ ਬਹੁਤ ਹੀ ਸਤਿਕਾਰਯੋਗ ਗੁਰਜੰਟ ਸਿੰਘ ਜੀ, ਜੋ ਪਹਿਲਾਂ ਮੇਰੇ ਨਾਲ ਮੈਂਬਰ ਰਹੇ ਆ, ਮੈਂ ਵੀ ਸਾਬਕਾ ਮੈਂਬਰ ਹਾਂ ਦਿਲਬਾਗ ਸਿੰਘ। ਪਹਿਲਾਂ ਇਹਨਾਂ ਨੇ ਬਹੁਤ ਇਮਾਨਦਾਰੀ ਨਾਲ ਕੰਮ ਕੀਤਾ। ਹੁਣ ਉਹਨਾਂ ਨਗਰ ਨੇ ਫਿਰ ਇਹਨਾਂ ਨੂੰ ਦੁਬਾਰਾ ਸਰਪੰਚੀ ਲਈ ਚੁਣਿਆ। ਜੋ ਸਾਡੇ ਚਾਚੀ ਜੀ ਆ, ਬਹੁਤ ਪੜ੍ਹੇ ਲਿਖੇ ਆ, ਇਮਾਨਦਾਰ ਆ ਤੇ ਸੂਝਵਾਨ ਆ। ਤੇ ਮੈਂ ਇਹਨਾਂ ਤੋਂ ਉਮੀਦ ਕਰਦਾ ਹਾਂ ਕਿ ਇਹ ਪਲੱਸ 2 ਤੱਕ ਸਕੂਲ ਬਣਾਉਣਗੇ। ਇਹ 10ਵੀਂ ਤੱਕ ਸਾਨੂੰ ਵੱਡੀ ਪੰਜਗਰਾਈਂ ਤੱਕ ਜਾਣਾ ਪੈਂਦਾ ਤੇ ਬੱਸਾਂ ਪਿੱਛੇ ਬਹੁਤ ਫੁੱਲ ਆਉਂਦੀਆਂ, ਜਿਸ ਕਰਕੇ ਸਾਨੂੰ ਬਹੁਤ ਪਰੇਸ਼ਾਨੀ ਆਉਂਦੀ ਆ। ਤੇ ਅਸੀਂ ਬਹੁਤ ਜ਼ਿਆਦਾ ਉਮੀਦ ਕਰਦੇ ਇਹਨਾਂ ਤੋਂ ਤੇ ਉਮੀਦ ਵੀ ਆ ਤੇ ਇਹ ਕੰਮ ਕਰਨਗੇ ਵੀ, ਕਿਉਂਕਿ ਪਹਿਲਾਂ ਸਰਦਾਰ ਗੁਰਜੰਟ ਸਿੰਘ ਜੋ ਮੇਰੇ ਨਾਲ ਸਟਾਫ ਮੈਂਬਰ ਰਹੇ ਆ, ਅਸੀਂ ਇਕੱਠਿਆਂ ਨੇ ਮੈਂਬਰੀ ਕੀਤੀ ਆ। ਇਹਨਾਂ ਨੇ ਆਪਦੇ ਕੋਲੋਂ ਪੂਰੀ ਇਮਾਨਦਾਰੀ ਨਾਲ ਲਾ ਕੇ ਕੰਮ ਕੀਤੇ ਆ। ਠੀਕ ਹੈ ਜੀ, ਜੋ ਪੁਲੀਆਂ ਦਾ ਕੰਮ ਸੀ, ਕੋਈ ਨਾਲੀਆਂ ਦਾ ਸੀ, ਪਹਿਲ ਦੇ ਆਧਾਰ ਤੇ ਕੀਤੇ ਆ। ਤੇ ਹੁਣ ਵੀ ਉਮੀਦ ਕਰਦਾ ਕਿ ਜਿਵੇਂ ਪਹਿਲਾਂ ਇਮਾਨਦਾਰੀ ਨਾਲ ਕੰਮ ਕੀਤੇ ਆ, ਹੁਣ ਵੀ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਅਸੀਂ ਮੀਡੀਆ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪਦਾ ਕੀਮਤੀ ਸਮਾਂ ਸਾਨੂੰ ਦਿੱਤਾ। ਸੋ ਅੱਜ ਸਾਰਿਆਂ ਨੂੰ ਸਾਨੂੰ ਪਤਾ ਕਿ ਸਰਪੰਚੀ ਦੇ ਤੇ ਮੈਂਬਰੀ ਦੇ ਇਲੈਕਸ਼ਨ ਚੱਲ ਰਹੇ ਆ। ਉਸ ਦੇ ਸਬੰਧ ਵਿੱਚ ਹੀ ਇਹ ਇਕੱਠ ਕੀਤਾ ਗਿਆ।
ਸੋ ਇਹ ਇਕੱਠ ਸਾਨੂੰ ਇਹ ਦਰਸਾਉਂਦਾ ਕਿ ਜੋ ਸਾਡੇ ਵਿੱਚ ਬੀਬੀਆਂ ਦੀ ਗਿਣਤੀ ਆ, ਉਹਨਾਂ 'ਚ ਬਹੁਤ ਉਤਸ਼ਾਹ ਹੈ ਕਿ ਇੱਕ ਨੌਜਵਾਨ ਬੀਬੀ ਸਰਪੰਚੀ ਦੀ ਚੋਣ ਲੜ ਰਹੀ। ਇਹ ਵੱਡੀ ਗੱਲ ਹੈ ਕਿ ਬੀਬੀਆਂ ਜਾਗਰਤ ਹੋ ਗਈਆਂ ਤੇ ਅਸੀਂ ਵੀ ਬੀਬਾ ਗੁਰਪ੍ਰੀਤ ਜੀ ਨੂੰ ਇਹ ਕਿਹਾ ਹੈ ਕਿ ਜਿਹੜੀ ਤੈਨੂੰ ਜੇ ਜ਼ਿੰਮੇਵਾਰੀ ਆਪਣਾ ਨਗਰ ਦਿੰਦਾ ਤਾਂ ਤੂੰ ਇਹਨੂੰ ਖੂਬੀ ਨਿਭਾਵੇਂਗੀ ਤੇ ਸਾਰੇ ਮਸਲੇ ਪਿੰਡ ਦੇ ਜੋ ਅੱਗੇ ਹੋ ਕੇ ਹੱਲ ਕਰੇਂਗੀ। ਇਹ ਉਹਨੇ ਸਾਨੂੰ ਵਿਸ਼ਵਾਸ ਦਵਾਇਆ ਕਿ ਚਾਚਾ ਜੀ, ਬੇਫਿਕਰ ਰਹੋ, ਮੈਂ ਆਪ ਖੁਦ ਸਰਪੰਚੀ ਕਰੂੰਗੀ ਕਿ ਇੱਕ ਮਿਸਾਲ ਪੈਦਾ ਕਰੂੰਗੀ ਕਿ ਔਰਤਾਂ ਵੀ ਸਰਪੰਚੀ ਕਰ ਸਕਦੀਆਂ ਤੇ ਮੈਂ ਉਹਦੇ ਤੇ ਤੁਹਾਡੇ ਬਚਨਾਂ ਤੇ ਪੂਰਾ ਖਰਾ ਉਤਰੂੰਗੀ। ਸੋ ਇਸ ਲਈ ਮੈਂ ਇੱਥੇ ਆਏ ਹੋਏ ਸਾਰੇ ਹੀ ਭੈਣ ਭਰਾਵਾਂ ਦਾ, ਬਜ਼ੁਰਗਾਂ ਦਾ ਧੰਨਵਾਦ ਕਰਦਾ ਜੋ ਬੀਬਾ ਗੁਰਪ੍ਰੀਤ ਜੀ ਨੂੰ ਆਪਣਾ ਪੂਰਨ ਸਹਿਯੋਗ ਦੇ ਰਹੇ।
ਪਿੰਡ ਦੇ ਲੋਕ ਨਵੀਂ ਬਣਨ ਵਾਲੀ ਸਰਪੰਚ ਤੋਂ ਕੀ ਉਮੀਦਾਂ ਰੱਖਦੇ ਨੇ? Charcha Punjab ਤੋਂ ਜਗਤਾਰ ਸਿੰਘ ਬਰਾੜ ਦੀ ਵਿਸ਼ੇਸ਼ ਰਿਪੋਰਟ।